ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਡੈਡੀ ਜੀ ਹੋਰੀਂ ਵੇਖੋ, ਜਿਨ੍ਹਾਂ ਨੂੰ ਕੰਮ ਦਾ ਚਸਕਾ ਹੁੰਦਾ ਵਾ। ਇਹਨਾਂ ਦੇ ਲਾਗੇ ਮਤਲਬ ਆਹ ਕੋਠੀ ਦੇ ਨਾਲ ਇਹਨਾਂ ਦਾ ਆਹ ਮਤਲਬ ਪਲਾਟ ਖਾਲੀ ਹੈਗੇ ਦੋ, ਤੇ ਇਹਨਾਂ ਨੇ ਇੱਥੇ ਮਤਲਬ ਹਮੇਸ਼ਾ ਸਬਜ਼ੀ ਲਾਉਣੀ ਹੁੰਦੀ ਆ। ਹੁਣ ਸਿਆਲ ਆ ਚੱਲਿਆ, ਹੁਣ ਸਬਜ਼ੀ ਦਾ ਟਾਈਮ ਹੋ ਗਿਆ ਵਾ। ਔਰ ਮੈਂ ਕਹਿੰਦੀ ਪਈ ਆ ਕਿ ਤੁਸੀਂ ਬੰਦਾ ਲਾ ਲਓ ਤੇ ਉਹਨਾਂ ਕੋਲ ਕਰਾ ਲਓ। ਕਹਿੰਦੇ ਕਿ ਬੰਦਾ ਨਹੀਂ ਕੱਖ ਕਰਦਾ। ਤੇ ਮੈਂ ਫਿਰ ਬੁੱਢੀ ਲਾ ਲਓ। ਸੌਰੀ। ਲੈ ਆ ਕੁੱਤਿਆਂ ਦੀਆਂ ਆਵਾਜ਼ਾਂ ਕੱਢਣ ਡੇ ਈ। ਬੌਂ ਬੌਂ ਕਰਨ ਡੇ ਇੱਕ ਦੂਜੇ ਨੂੰ। ਅਮਰੂਦ ਲਾਏ ਆ, ਪੇੜ ਬਹੁਤ ਨੀਚੇ ਨੀਚੇ ਹੋ ਗਏ। ਮੈਂ ਕਿਹਾ ਇਹ ਥੋੜ੍ਹੇ ਛਾਂਟੋ। ਅੱਜ ਆਪਾਂ ਪਹਿਲਾਂ ਆ ਪਿਓ ਧੀ ਜਾ ਕੇ ਦਾਤਰੀ ਲੈ ਕੇ ਆਏ ਸੀ। ਇਹ ਹੈਗੇ ਸੀ ਫਾਦਰ ਸਾਹਿਬ ADO agriculture ਮਹਿਕਮੇ 'ਚ, ਤੇ ਸੋ ਇਹਨਾਂ ਨੂੰ ਮਤਲਬ ਮੇਰੇ ਵਾਂਗੂ ਜਿਸ ਤਰ੍ਹਾਂ ਮੈਨੂੰ ਸਫਾਈ ਦੀ ਬਿਮਾਰੀ ਹੈ ਨਾ, ਇਹਨਾਂ ਨੂੰ ਆਦਤ ਆ। ਆਪਣੇ ਤੋਂ ਵੱਡੇ ਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਨਹੀਂ, ਇਹਨਾਂ ਨੂੰ ਬਿਮਾਰੀ ਥੋੜ੍ਹੀ ਕਹਿ ਸਕਦੇ ਆਪਾਂ। ਮੈਨੂੰ ਬਿਮਾਰੀ ਹੈ ਤੇ ਇਹਨਾਂ ਨੂੰ ਆਦਤ ਹੈ ਸਫਾਈ ਦੀ, ਤੇ ਇਹਨਾਂ ਦੀ ਜਿਹੜੀ ਆਦਤ ਉਹ ਮੇਰੇ 'ਚ ਆ ਗਈ ਗਾਂਹ। ਤੇ ਮੈਂ ਆਪਣੀ ਸ਼ਕਲ ਇਸ ਲਈ ਨਹੀਂ ਵਿਖਾਉਂਦੀ ਕਿਉਂਕਿ ਮੈਂ ਬੜੀ ਅਜੀਬ ਜਿਹੀ ਬਣੀ ਇਸ ਟਾਈਮ, ਐਡੀ ਵੀ ਨਹੀਂ ਅਜੀਬ ਬਣੀ, ਵਿਖਾ ਸਕਦੀ ਸ਼ਕਲ, ਟਰਾਈਪੋਡ ਨਹੀਂ ਨਾ ਹੈਗਾ। ਅੱਜ ਕੁਛ ਹੈਗਾ ਨਹੀਂ ਸੀ ਸਪੈਸ਼ਲ। ਮੈਂ ਹਾਂ ਅੱਜ ਤੁਹਾਨੂੰ ਇਹਨਾਂ ਦੀ ਕਾਰਗੁਜ਼ਾਰੀ ਵਿਖਾਉਣੀ ਆ। ਆਹ ਹਮੇਸ਼ਾ ਇਹਨਾਂ ਨੇ ਮਤਲਬ ਕਲੀਨ ਕਰਾਏ ਹੁੰਦੇ ਆ ਵਿਸ਼ਵ ਦੇ ਖੇਡਣ ਲਈ। ਤੇ ਹੁਣ ਵਿਸ਼ਵ ਸੁੱਖ ਨਾਲ ਵੱਡਾ ਹੋ ਗਿਆ ਤੇ ਫਿਰ ਆਹ ਪਲਾਟ ਜਿਹੜੇ ਆ, ਇਹ ਹੁਣ ਇਹ ਦੋ ਜਿੱਦਾਂ ਆਹ ਪਲਾਟ ਨੇ, ਇੱਕ ਉਹ, ਇੱਕ ਆਹ, ਇਹਦੇ ਨਾਲ ਹੀ ਉਹ ਜਿੱਥੇ ਡੈਡੀ ਹੁਣ ਪਹੁੰਚੇ ਨੇ ਇਸ ਟਾਈਮ, ਉੱਥੋਂ ਮਤਲਬ ਵਿੱਚੋਂ ਦੋ ਕਟਿੰਗ ਹੋ ਜਾਂਦੀ, ਜਿਸ ਤਰ੍ਹਾਂ ਉਹ ਸਾਡੀ ਕੰਧ ਤੋਂ, ਠੀਕ ਆ, ਦੋ ਹੀ ਉੱਧਰ ਪਲਾਟ, ਚਾਰ ਪਲਾਟ ਨੇ। ਮੈਂ ਮਨਪ੍ਰੀਤ ਨੂੰ ਕਿਹਾ, ਮਨਪ੍ਰੀਤ, ਤੇਰੇ ਪਾਰਲਰ, ਹਾਏ, ਆ ਕਦੋਂ ਦੀ ਮੇਰੀ ਇੱਥੇ ਸ਼ਰਟ ਪਈ ਆ। ਓ ਮਾਈ ਗੌਡ, ਅਜੇ ਤਾਂ ਅੱਛਾ, ਇਹ ਹਾਲ ਹੁੰਦਾ ਟੇਲਰਸ the. And ਇਹਦੇ ਨਾ ਜਸਟ ਇੱਥੇ ਇੱਕ ਜਗ੍ਹਾ ਤੇ ਕਿਤੇ ਸੀਨ ਮਾਰਨੀ ਆ ਔਰ ਮੈਡਮ ਨੇ ਅਜੇ ਤੱਕ, ਹਾਂ, ਮੈਨੂੰ ਸਾਹ ਵੀ ਚੜ੍ਹ ਗਿਆ। ਸੀ ਮਾਈ, ਐ ਜਿਹੜੇ ਮੇਰੇ ਨੌਨ ਨੇ, ਅਸਲੀ ਦੀਦੀਆਂ ਮੇਰੀਆਂ ਜਿਹੜੀਆਂ, ਉਹਨਾਂ ਨੂੰ ਪਤਾ ਕਿ ਕਵਲ ਦੀਦੀ ਖਾਸ ਤੌਰ ਤੇ, ਉਹਨਾਂ ਨੂੰ ਪਤਾ ਕਿ ਮੇਰੇ ਕੋਲ ਆਹ ਸੂਟ ਹੈਗਾ। ਇਹ ਪਤਾ ਨਹੀਂ ਮੈਂ ਕਿਹੜੀ ਗੱਲੋਂ ਬਣਾ ਲਿਆ ਸੀ ਉਦੋਂ। ਹਾਏ, ਸਾਹ ਫੁੱਲ ਗਿਆ ਤੇ ਲੋਕੋ ਪੌੜੀਆਂ ਚੜ੍ਹ ਕੇ। ਇਹ ਅੱਛਾ, ਹੁਣ ਸੀਨ ਮਾਰ ਦਿੱਤੀ ਹੋਈ ਇਹਨਾਂ ਨੇ, ਮੈਡਮ ਨੇ। ਇਹ ਨਾ ਕੀ ਕਹਿੰਦੇ ਹੁੰਦੇ ਨਾ, ਮੋਚੀ ਦੀ ਆਪਣੀ ਜੁੱਤੀ ਟੁੱਟੀ ਹੁੰਦੀ, ਇੱਕ ਕਹਾਵਤ ਹੈਗੀ ਨਾ, ਉਹ ਗੱਲ ਆ। ਮੈਂ ਕਿਹਾ ਚੱਲ ਮੈਂ ਤੇਰਾ ਪਾਰਲਰ ਵਿਖਾਉਣੀ ਆ ਸਾਰਿਆਂ ਨੂੰ। ਤੇ ਮੈਂ ਕਿਹਾ ਖਲਾਰਾ, ਇਹ ਖਲਾਰਾ ਦੀਦੀ ਮੈਂ ਬੜਾ ਪਾਇਆ, ਚਲੋ ਥੋੜ੍ਹਾ ਹੀ ਆ, ਕਿਉਂਕਿ ਭਾਬੀ ਸਟਿਚਿੰਗ ਵੀ ਕਰ ਲੈਂਦੀ ਆ, ਬਿਊਟੀਸ਼ਨ ਦਾ ਵੀ ਕਰਦੀ ਆ, ਠੀਕ ਆ। ਔਰ ਬਾਬਾ ਜੀ ਦੀ ਮਿਹਰ ਨਾਲ ਆਪਾਂ ਤੇ ਕਿਹਾ ਕਿ ਮਤਲਬ ਸਾਰਾ ਤੁਸੀਂ ਰੈਡੀ ਹੋਰ ਵਧੀਆ ਕਰਾਓ ਰੈਡੀ, ਬਟ ਇਹ ਕਰਦੇ ਨਹੀਂ ਇੰਨਾ, ਕਿਉਂਕਿ ਕੰਮ ਮਨਪ੍ਰੀਤ ਨਾ ਘੱਟ ਕਰਦੀ ਆ। ਮਤਲਬ ਸੁੱਖ ਨਾਲ ਵਿਸ਼ਵ ਜਿਹੜਾ ਉਹਨੂੰ ਵੀ ਸਾਂਭਣਾ ਨਾ, ਤੇ ਜਗਮੀਤ ਜਿਹੜਾ ਉਹ ਤੇ ਆਪ ਹੀ ਅਜੇ ਬੱਚਾ ਵਾ ਇੱਕ ਹਿਸਾਬ ਦਾ, ਇੰਜੋਏ ਕਰਦਾ ਫਿਰਦਾ ਸਾਡੇ ਵਾਂਗੂ। ਸੂਟ ਮੈਨੂੰ ਲੱਗਦਾ ਮੇਰਾ ਇੱਥੇ ਪਿਆ ਪਿਆ ਹੀ ਘਸ ਗਿਆ ਵਾ।
ਤੇ ਇਹਨੂੰ ਆਪ ਵੀ ਨਹੀਂ ਯਾਦ, ਮੈਂ ਪਤਾ ਨਹੀਂ ਕਿੰਨੇ ਗੇੜੇ ਲਾ ਗਈ ਆ। ਇਹਨੂੰ ਖੁਦ ਹੀ ਯਾਦ ਨਹੀਂ ਕਿ ਮੈਂ ਦੀਦੀ ਨੂੰ ਸੂਟ ਫੜਾ ਦਾਂ। ਗਰਮੀ ਬਹੁਤ ਹੈ। ਸਾਹਮਣੇ ਟੈਂਕੀ ਬਣਦੀ ਪਈ ਇਹ। ਨਾ ਪਹਿਲਾਂ ਜਿੱਥੇ ਟੈਂਕੀ ਬਣਦੀ ਪਈ, ਇਹ ਜੇਲ੍ਹ ਹੁੰਦੀ ਸੀ, ਜੇਲ੍ਹ। ਤੇ ਹੁਣ ਆਹ ਵੈਸੇ ਇੱਥੋਂ ਸਾਰਾ ਨਜ਼ਰ ਆਉਂਦਾ ਹੁੰਦਾ ਸੀ ਪਹਿਲਾਂ, ਹੁਣ ਨਹੀਂ ਨਜ਼ਰ ਆਉਣ ਡਿਆ। ਪਹਿਲਾਂ ਨਜ਼ਰ ਆਉਂਦਾ ਹੁੰਦਾ ਸੀ ਸਾਰਾ ਕਿ ਬਈ ਮਤਲਬ ਉਹ ਜਿਹੜੀ ਉਹ ਸਾਰੀ ਜਿਹੜਾ ਉਹ ਪਿੱਛੇ ਦਫ਼ਤਰ ਜਿਹਾ ਇੱਕ ਬਣਦਾ ਪਿਆ ਕੋਈ, ਆਹ ਵਾਲਾ, ਇਹ ਨਜ਼ਰ ਆਉਂਦਾ ਹੁੰਦਾ ਸੀ ਪਹਿਲਾਂ ਸਾਰਾ। ਤੇ ਹੁਣ ਆਹ ਦਰਖਤ ਇੰਨੇ ਜ਼ਿਆਦੇ ਹੋ ਗਏ ਤੇ ਹੁਣ ਕੁਛ ਨਜ਼ਰ ਹੀ ਨਹੀਂ ਆਉਂਦਾ। ਤੇ ਆਹ ਸਾਡਾ ਨਜ਼ਰ ਵੱਟੂ ਪਿਆ ਇੱਥੇ, ਪਤਾ ਨਹੀਂ ਮੂੰਹ ਕਿੱਧਰ ਨੂੰ ਆ, ਇੱਧਰ ਨੂੰ ਮੂੰਹ ਆ। Daddy is still doing work. ਤੇ ਹੁਣ ਔਰ ਪਿੱਛੇ ਦਾਤਰੀ ਟੰਗੀ ਪਿੱਛੇ ਕਿੱਦਾਂ, ਉਹ, ਅੱਛਾ। ਤੇ ਉਹ ਸੂਟ ਮੇਰਾ ਪਤਾ ਨਹੀਂ ਕਦੋਂ ਦਾ ਇੱਥੇ ਪਿਆ ਵਾ। ਤੇ ਇਹ ਇਹਨਾਂ ਨੇ ਮਤਲਬ ਸੀਨ ਤੇ ਦੀ ਮਾਰ ਦਿੱਤੀ ਆ, ਬਟ ਇਹ ਆ ਕਿ ਮੈਨੂੰ ਫੜਾਇਆ ਹੀ ਨਹੀਂ, ਕਮੀਜ਼ ਫੜਾਈ ਨਹੀਂ ਆ। ਤੇ ਹੁਣ ਮੈਨੂੰ ਆਪ ਹੀ ਚੱਦ ਭੁੱਲ ਜਾਣਾ ਮੈਨੂੰ ਲੱਗਦਾ। ਤੇ ਮੈਂ ਭਰਮ ਪੱਖੇ ਬੰਦ ਕਰਦਾਂ, ਕਿਉਂਕਿ ਇਹਨਾਂ ਦੇ ਇੱਥੇ ਬਿੱਲ ਆਉਂਦਾ, ਮੇਰੇ ਪਿੰਡ ਤੇ ਬਿੱਲ ਨਹੀਂ ਆਉਂਦਾ। ਤੇ ਨਾਲੇ ਮੈਂ ਆਪਣੀ ਸ਼ਰਟ ਲੈ ਜਾਂ। ਹੇ, ਬਹੁਤ happy, I am so happy, so happy. ਆ ਮੇਰੇ ਭਰਾ ਦੀ ਜਵਾਨੀ ਵੇਲੇ ਦੀ ਫੋਟੋ ਆ ਜੀ। ਲਿਆਂਦੀਆਂ ਨੇ ਹੁਣ ਮੈਂ ਵਿਟਾਮਿਨਾਂ ਦੀਆਂ ਦਵਾਈਆਂ, ਤੇ ਲਿਆਂਦੀਆਂ ਆਪਾਂ ਪਤੰਜਲੀ ਵਾਲੇ ਦੀਆਂ ਨੇ। ਅੱਗੋਂ ਪਤਾ ਨਹੀਂ ਹੁਣ ਇਹ ਡੈਡੀ ਦੇ ਪ੍ਰੈਸ਼ਰ 'ਚ ਆ ਕੇ ਮੈਨੂੰ ਖਾਣੀਆਂ ਪੈਣੀਆਂ ਨੇ। ਡੈਡੀ ਲੈ ਕੇ ਆਏ ਤੇ ਉਹਨਾਂ ਸਪੈਸ਼ਲ ਮੈਨੂੰ ਕਿਹਾ ਕਿ ਜਾਂ ਤੇ ਤੂੰ ਆ ਕੇ ਲੈ ਜਾ ਆਪਣੀ ਮੈਡੀਸਨ, ਤੇ ਜਾਂ ਫਿਰ ਤੂੰ, ਮਤਲਬ ਮੈਂ ਆ ਜਾਊਂਗਾ ਮੈਡੀਸਨ ਦੇਣ। ਤੇ ਫਿਰ ਮੈਂ ਆ ਗਈ ਸੀ। ਤੇ ਹੁਣ ਵੇਖੋ ਇਹ ਕੀ ਕਰਦੀਆਂ ਨੇ। ਚਲੋ ਇਹਨਾਂ ਦਾ ਇਹ ਤਾਂ ਹੈਗਾ, ਸਾਈਡ ਇਫੈਕਟ ਤੇ ਕੋਈ ਨਹੀਂ ਹੈਗਾ। ਆਹ ਵਿਚਾਰਾ ਜਿਹੜਾ, ਇਹਨੂੰ ਜੇ ਇਹ ਸੋਫੇ ਤੇ ਆ ਤੇ ਜੇ ਇੱਥੇ ਕਿਸੇ ਨੇ ਬਹਿਣਾ ਤੇ ਇਹ ਉੱਧਰ ਚਲ ਜਾਂਦਾ, ਜੇ ਉੱਥੇ ਕਿਸੇ ਨੇ ਬਹਿਣਾ ਇਹ ਇੱਧਰ ਆ ਜਾਂਦਾ, ਤੇ ਜੇ ਇੱਥੇ ਕਿਸੇ ਨੇ ਬਹਿਣਾ ਫਿਰ ਇਹ ਇੱਥੇ ਆ ਜਾਂਦਾ ਆਪਣੇ ਕੋਲ। ਤੇ ਸਵੇਰੇ ਸਾਰੀ ਇਹ ਝਾੜ ਪੂੰਝ ਕੀਤੀ ਤੇ ਫੇਰ ਉਹ ਹਾਲ, ਮਤਲਬ ਉਹੀ ਹਾਲ ਹੋ ਜਾਂਦਾ ਫੇਰ। ਤੇ ਡੈਡੀ ਆ ਨਾ ਵੇਖੋ ਕਿੰਨੀ ਸਲਾਬ ਆ ਗਈ, ਕਿ ਪਿਛਲਾ ਪਲਾਟ ਖਾਲੀ ਆ। ਤੇ ਮੈਂ ਇਹਨਾਂ ਨੂੰ ਪੁੱਛਦੀ ਪਈ ਕਿ ਡੈਡੀ ਆ ਕੀ ਮਤਲਬ ਕਿਉਂ ਪੇਂਟ ਖਰਾਬ ਹੋ ਗਿਆ? ਤੇ ਕਹਿੰਦੇ ਕਿ ਮੀਂਹ ਇੰਨੇ ਪਏ ਆ ਤੇ ਮਤਲਬ ਇੰਨਾ ਫਰਕ ਪੈ ਗਿਆ ਸਲਾਬ ਨਾਲ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਪਲੀਜ਼ ਵੀਡੀਓ ਲਾਈਕ ਕਰਿਆ ਕਰੋ ਤੇ ਪਲੀਜ਼ ਕਮੈਂਟ ਵੀ ਕਰਿਆ ਕਰੋ। ਤੇ ਹੁਣ ਕਾਫੀ ਟਾਈਮ ਹੋ ਗਿਆ ਵਾ। ਤੇ ਮੈਡੀਸਨ ਵੈਸੇ ਇਹ ਮੈਡੀਸਨ ਮੇਰੀ ਹੈਗੀ ਥੋੜ੍ਹੀ ਜਿਹੀ ਵਿਟਾਮਿਨਸ ਵਾਲੀ, ਐਂਡ ਇੱਕ ਨਾ ਮਤਲਬ ਮੇਰੀ ਅੱਡੀ ਪੀੜ ਹੁੰਦੀ ਆ ਉਹਦੀ। ਹੁਣ ਵੇਖੋ ਕੀ ਅਸਰ ਦਿਖਾਉਂਦੀ ਹੈ ਇਹ। ਹੁਣ ਆਪਾਂ ਚੱਲੇ ਜੇ ਬਾਜ਼ਾਰ ਗੋਲਗੱਪੇ ਖਾਣ, ਹੋ ਗਏ ਆ ਬੋਰ। ਤੇ ਮਿਲਦੇ ਆ ਕੱਲ੍ਹ ਨਵੇਂ ਵਲੌਗ 'ਚ। ਬਾਏ ਜੀ, thank you so much for watching my video. Like ਜ਼ਰੂਰ ਕਰਿਆ ਕਰੋ and comment we. Thank you, bye.